ਰੋਟੀ ਪੱਕ ਗਈ ਜੀ ਆਪਣੀ, ਰੋਟੀ ਖਾ ਲਓ ਤੁਸੀਂ ਵੀ। ਗਰਮ ਗਰਮ ਫੁਲਕੇ ਲਾਹ ਦਿੱਤੇ ਆ ਤੇ ਗਰਮੀ ਹੈਗੀ ਬਹੁਤ ਜ਼ਿਆਦਾ। ਬਾਕੀ ਆਪਾਂ ਨੇ ਦੁੱਧ ਧਰਿਆ ਹੋਇਆ ਗਰਮ, ਦੁੱਧ ਲਿਆਂਦਾ ਸੀ, ਆਟਾ ਚੱਕ ਦਿੱਤਾ ਆਪਾਂ ਨੇ। ਦੁਪਹਿਰੇ ਨੂੰ ਲਾਵਾਂਗੇ ਗਰਮ ਗਰਮ ਰੋਟੀ। ਗਰਮੀ ਬਹੁਤ ਜ਼ਿਆਦਾ ਹੈ ਜੀ, ਬਚ ਕੇ ਰਹੋ ਗਰਮੀ ਤੇ, ਨਿੰਬੂ ਪਾਣੀ ਪੀਂਦੇ ਰਹੋ, ਰੂਹ ਅਫਜ਼ਾ ਠੰਡਾ, ਗੂੰਦ ਕਤੀਰਾ ਭਿਓ ਕੇ ਰੱਖਿਆ ਕਰੋ। ਗਰਮੀ ਬਹੁਤ ਜ਼ਿਆਦਾ। ਅਜੇ ਤਾਂ 8 ਵਜੇ ਆ ਸੁਬਾਹ ਦੇ, 8 ਵਜੇ ਦੇਖੋ ਕਿੰਨੀ ਹਾਲਤ ਖਰਾਬ ਆ, ਬੁਰਾ ਹਾਲ ਆ ਗਰਮੀ ਦਾ। ਤੇ ਬਾਕੀ ਠਾਲਦੇ ਆ ਆਪਾਂ ਬੱਚਿਆਂ ਨੂੰ, ਪਾਠ ਪੂਜਾ ਕਰਾਉਂਦੇ ਆ ਬੱਚਿਆਂ ਤੇ। ਚਲੋ ਮਿਲਦੇ ਆ ਜੀ। ਹਾਂਜੀ ਪ੍ਰਭਜੋਤ, ਉੱਠੋ ਪੁੱਤ, 8 ਵੱਜ ਗਏ, 8। ਚਲੋ ਜੀ, ਨਹਾ ਲਓ ਜੀ, 8 ਵੱਜ ਚੁੱਕੇ ਆ ਜੀ। ਉਹ ਹਾਂਜੀ, ਚਲੋ ਜੀ, ਗੁੱਡ ਮਾਰਨਿੰਗ ਹੋ ਗਿਆ ਜੀ ਸਰ ਜੀ। Good morning, good morning, good morning, very good morning. ਚਲੋ ਜੀ, ਉਤਰੋ ਜੀ ਫਿਰ, ਉਤਰੋ ਜੀ ਥੱਲੇ ਜੀ ਸਰਕਾਰ ਜੀ। ਛੁੱਟੀਆਂ ਦਾ ਇੰਜੋਏ ਲੈ ਰਹੇ ਆ। 8 ਵੱਜ ਗਏ, 8 ਵੱਜ ਗਏ। ਚਲੋ, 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 ਚਲੋ। ਚੱਪਲ ਪਾ ਲਓ ਆਪਣੀ, ਆ ਪਾ ਲਓ ਮੇਰੇ। ਹਾਂਜੀ, ਸੂਰਜ ਮਹਾਰਾਜ ਨੂੰ ਕਰਤਾ ਜੀ ਪ੍ਰਣਾਮ ਪ੍ਰਭਜੋਤ ਨੇ। ਦਰਵਾਜ਼ਾ ਖੁੱਲ੍ਹਦੇ ਸਾਰ ਜੀ। ਚੱਕਤਾ ਜੀ ਆਪਾਂ ਨੇ ਸਾਰੇ ਸਮਾਨ, ਬਿਸਤਰਾ ਬੁਸਤਰਾ ਸੈੱਟ ਕਰਦੇ ਆ ਤੇ ਵਿਛਾ ਦਈਏ ਜੀ ਝਾੜ ਕੇ ਚਾਦਰ। ਪ੍ਰਭਜੋਤ ਉੱਠ ਗਏ ਜੀ ਤੇ ਕੰਬਲਾਂ ਦੀ ਲਾਵਾਂਗੇ ਤਹਿ ਆਪਾਂ, ਕੰਬਲ ਲਾਵਾਂਗੇ। ਚਲੋ ਜੀ, ਸਵੇਰੇ ਸਵੇਰੇ ਸਾਰੀ ਸੈੱਟ ਕਰਨੀ ਪੈਂਦੀ ਆ। ਲੋ ਜੀ, ਗਰਮੀ ਵਿੱਚ ਵੀ ਸਾਨੂੰ ਠੰਡ ਲੱਗੀ ਜਾਂਦੀ ਆ, ਬੜੇ ਬੜੇ ਕੰਬਲ ਲੈ ਕੇ ਸੌਂਦੇ ਆ ਅਸੀਂ ਵੀ, ਦੇਖ ਲਓ। ਲੋ ਜੀ।
ਸਵੇਰੇ ਸਵੇਰੇ ਕੰਮ ਵੀ ਬਹੁਤ ਹੁੰਦਾ ਹੈ ਤੇ ਗਰਮੀ ਵੀ ਬਹੁਤ ਹੈ ਜੀ, ਬਹੁਤ ਜ਼ਿਆਦਾ ਗਰਮੀ ਆ। ਬਚ ਕੇ ਰਹੋ ਜੀ ਗਰਮੀਆਂ ਤੋਂ। ਬਸ 2 ਮਹੀਨੇ ਬਚੋ ਜੀ ਗਰਮੀ ਤੋਂ, ਉਹ ਤੋਂ ਬਾਅਦ ਮੌਸਮ ਠੀਕ ਹੋ ਜਾਣਾ, ਫਿਰ ਬਰਸਾਤਾਂ ਸ਼ੁਰੂ ਹੋ ਜਾਣੀਆਂ। ਚੱਕ ਤੇ ਜੀ ਆਪਾਂ ਨੇ ਬਿਸਤਰੇ ਤੇ ਕਮਰਾ ਕਰਤਾ ਜੀ ਸਾਫ ਸੁਥਰਾ। ਆਪਾਂ ਬਾਅਦ ਚੋਂ ਕਰਦੇ ਆ ਝਾੜੂ ਪੋਚਾ ਤੇ ਬਾਕੀ ਆਪਣਾ ਰਸੋਈ ਦਾ ਕੰਮ ਪਿਆ, ਭਾਂਡੇ ਭੂੰਡੇ ਮਾਂਜਣੇ ਆ ਜੀ। ਬਾਕੀ ਆਪਾਂ ਰਸੋਈ 'ਚ ਆ ਗਏ ਜੀ ਤੇ ਕਰਦੇ ਆ ਕੰਮਕਾਰ, ਬਾਕੀ ਸਾਰਾ ਹੀ ਪਿਆ ਜੇ ਜੀ। ਤੇ ਬੱਚੇ ਨਹਾ ਚੁੱਕੇ ਆ, ਬਾਕੀ ਪਾਠ ਕਰ ਰਹੇ ਆ, ਉਹ ਤੋਂ ਬਾਅਦ ਅਸੀਂ ਛਕਾਂਗੇ ਜੀ ਰੋਟੀ। ਚਲੋ ਫਿਰ ਨਿਬੜ ਜੂਗਾ ਆਪਣਾ ਕੰਮ 12-1 ਵਜੇ ਤੱਕ, ਕਿਉਂਕਿ ਝਾੜੂ ਪੋਚਾ ਕਰਨਾ ਜੇ। ਬੱਚੇ ਛੋਟੇ ਆ ਜੀ, ਇੰਨੀ ਹੈਲਪ ਕਰਦੇ ਨਹੀਂ, ਫਿਰ ਵੀ ਆਪਣੇ ਬਿਸਤਰੇ ਬੁਸਤਰੇ ਸੈੱਟ ਕਰ ਦਿੰਦੇ ਆ। ਜਿੱਦਾਂ ਆਪਣੀ ਚੱਪਲ ਵਗੈਰਾ ਜੋ ਫਾਲਤੂ ਹੁੰਦੇ ਆ, ਉਹ ਸਾਰਾ ਹੀ ਰੱਖ ਦਿੰਦੇ ਆ। ਜਿੰਨਾ ਕੁ ਅਸੀਂ ਦੱਸਿਆ ਹੋਇਆ, ਉਹ ਸਾਰਾ ਹੀ ਆਪਣਾ ਕੰਮ ਕਰ ਲੈਂਦੇ ਆ ਆਪੇ ਜੀ। ਪ੍ਰਭਜੋਤ ਦਾ ਸਿਰ ਵਾਹ ਦਿੱਤਾ ਮੈਂ ਤੇ ਪ੍ਰਭਜੋਤ ਨਹਾ ਕੇ ਆ ਗਿਆ ਸੀਗਾ। ਹੁਣ ਕਰੂਗਾ ਪ੍ਰਭਜੋਤ ਪਾਠ। ਦੇਖ ਲਓ ਜੀ, ਮੈਂ ਲੱਗੀ ਹਾਂ ਹੁਣ ਸਿਰ ਵਾਹੁਣ, ਕਿਉਂਕਿ ਸਵੇਰੇ ਸਵੇਰੇ ਸਾਰਾ ਕੰਮ ਨਿਬੜ ਜਾਵੇ ਤਾਂ ਵਧੀਆ ਗੱਲ ਆ ਜੀ, ਤੇ ਨਹੀਂ ਫਿਰ ਟਾਈਮ ਲੱਗਦਾ ਹੈ। ਸਵੇਰੇ ਸਵੇਰੇ ਬੱਚੇ ਤਿਆਰ ਹੋ ਜਾਂਦੇ ਆ ਆਪਣੇ, ਫਿਰ ਚਲੇ ਜਾਂਦੇ ਆ ਜੀ ਟਿਊਸ਼ਨ 3 ਵਜੇ। ਪ੍ਰਭਜੋਤ ਦੇ ਵਾਲ ਬਹੁਤ ਲੰਬੇ ਆ ਜੀ, ਦੇਖ ਲਓ। ਉਹ ਤੋਂ ਬਾਅਦ ਪਾਠ ਕਰਨ ਜਾਣਗੇ ਹੁਣ। ਅੱਧਾ ਕੁ ਕੰਮ ਮੇਰਾ ਨਿਬੜ ਗਿਆ ਜੀ, ਅੱਧਾ ਕੁ ਰਹਿੰਦਾ ਅਜੇ। ਲਓ ਜੀ ਸਰਦਾਰ ਸਾਹਿਬ, ਇੱਧਰ ਨੂੰ ਕਰੋ। ਕੱਸ ਹੋ ਗਏ ਵਾਲ ਜ਼ਿਆਦਾ। ਜੂੜਾ, ਪਟਕਾ ਬੰਨ, ਉਹ ਕਰਨਾ, ਪਟਕਾ ਬੰਨਣਾ ਕਾ ਜੂੜੀ ਲਿਆ, ਰਬਟਾ ਤਾਂ ਪਾ ਦਵਾਂ ਲਿਆ।
ਬਸ।
ਇੱਕ ਰਬਟਾ ਪਾ ਦਵਾਂ, ਲਿਆਓ।
ਟਾਈਟ ਹੋਣਾ।
ਇੱਕ ਜੂੜਾ, ਜੂੜਾ ਖੋਲ ਦੇਣਾ। ਹਾਂਜੀ, ਪਾਠ ਲੱਗੇ ਹੋਏ ਆ ਜੀ ਪ੍ਰਭਜੋਤ ਦੀ ਸਿਸਟਰ ਕਰਨ। ਉਹ ਤੋਂ ਬਾਅਦ ਪ੍ਰਭਜੋਤ ਪਾਠ ਕਰਨਗੇ। ਪ੍ਰਭਜੋਤ ਹੋ ਕੇ ਬੈਠ ਗਏ ਜੀ ਰੈਡੀ, ਤੇ ਬਾਕੀ ਬਾਅਦ ਚੋਂ ਖਾਂਦੇ ਅਸੀਂ ਸਾਰੇ ਬੈਠ ਕੇ ਰੋਟੀ ਜੀ। ਜੇ ਤੁਸੀਂ ਖਾਣੀ ਆ ਤਾਂ ਦੱਸੋ ਜੀ, ਆਪਾਂ ਨੇ ਬਣਾਈਆਂ ਹੋਈਆਂ ਫਾਲਤੂ ਪੰਜ ਚਾਰ ਰੋਟੀਆਂ ਹੋਰ ਬਣਾ ਲੈਂਦੇ ਆ ਜੀ।
ਤੇ ਚਲੋ ਮਿਲਦੇ ਆ ਜੀ ਬਾਅਦ ਚੋਂ, ਰੋਟੀ ਖਾਂਦੇ ਆ ਫਿਰ। ਹੁਣ ਪਾਠ।
ਪ੍ਰਭਜੋਤ ਲੱਗ ਗਿਆ ਜੀ ਹੁਣ ਪਾਠ ਕਰਨ, ਤੇ ਥੋੜ੍ਹਾ ਬਹੁਤਾ ਮੈਂ ਕੰਮ ਕਾਰ ਨਿਬੇੜਤਾ, ਬਾਕੀ ਮੇਰਾ ਕੰਮ ਪਿਆ ਜੀ ਅਜੇ ਕਰਨੇ ਨੂੰ, ਕਿਉਂਕਿ ਗੁਰਬਾਣੀ ਦੇ ਲੜ ਆਪਾਂ ਲੱਗੇ ਹੋਏ ਆ ਜੀ, ਬੱਚੇ ਵੀ ਲਾਏ ਹੋਏ ਆ ਜੀ। ਤੇ ਇਹ ਜ਼ਰੂਰੀ ਹੈ ਜੀ ਸਾਰਿਆਂ ਤੋਂ ਜ਼ਿਆਦਾ, ਕਿਉਂਕਿ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਨਾਮ ਜਪੀਏ ਤਾਂ ਦਿਨ ਆਪਣਾ ਬਹੁਤ ਵਧੀਆ ਲੰਘਦਾ ਜੀ। ਤੇ ਆਉਣ ਵਾਲਾ ਸਮੇਂ ਦਾ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਚੱਲ ਰਿਹਾ। ਵਾਹਿਗੁਰੂ ਇਹ ਪਾਰ ਕਰਦਾ ਜਦੋਂ ਔਖੇ ਵੇਲੇ ਹੁੰਦੇ ਆ ਤਾਂ। ਮੈਂ ਤਾਂ ਇਹ ਸਾਰਿਆਂ ਨੂੰ ਕਹਿੰਦੇ ਆ ਵੀ ਵਾਹਿਗੁਰੂ ਦੇ ਲੜ ਲੱਗ ਕੇ ਰਹੋ ਜੀ ਸਾਰੇ ਜਾਣੇ। ਆਪਣਾ ਨਿਬੜ ਗਿਆ ਜੀ, ਰੋਟੀ ਪਾਣੀ ਦਾ ਹੋ ਗਿਆ ਸਾਰਾ, ਤੇ ਆਪਾਂ ਹੁਣ ਆ ਗਏ ਰਸੋਈ 'ਚ। ਦੁੱਧ ਕਰ ਲਿਆ ਜੀ ਆਪਾਂ ਨੇ ਗਰਮ, ਤੇ ਬਾਕੀ ਮੇਰੇ ਪਏ ਆ ਭਾਂਡੇ ਮਾਂਜਣੇ ਨੂੰ। ਬਾਕੀ ਆਪਾਂ ਲੱਗ ਗਏ ਹੁਣ ਕੰਸ ਸਾਫ਼ ਕਰਨ। ਪਹਿਲਾਂ ਆਪਾਂ ਚੁੱਲ੍ਹਾ ਧੋ ਦਾਂਗੇ। ਪਹਿਲਾਂ ਰੋਟੀ ਬਣਾਉਣ ਤੋਂ ਵੀ ਪਹਿਲਾਂ ਵੀ ਇੱਕ ਵਾਰ ਮੈਂ ਚੁੱਲ੍ਹਾ ਧੋ ਕੇ ਰੱਖਦੀ ਹਾਂ, ਕਿਉਂਕਿ 100 ਚੀਜ਼ ਬੈਠੀ ਹੁੰਦੀ ਹੈ ਚੁੱਲ੍ਹੇ ਦੇ ਨੀਚੇ, ਪਤਾ ਨਹੀਂ ਹੁੰਦਾ ਆਪਾਂ ਨੂੰ। ਸਾਰੀ ਢਾਲ ਇਹਦੀ ਆਪਾਂ ਨੇ ਸ਼ੈਂਕ ਵਿੱਚ ਪਾਈ ਹੋਈ ਆ। ਇੱਕ ਦੋ ਮੱਗ ਪਾਓ ਪਾਣੀ ਦਾ, ਸਾਰਾ ਪਾਣੀ ਸ਼ੈਂਕ 'ਚ ਚਲੇ ਜਾਂਦਾ। ਇਸ ਕਰਕੇ ਮੈਨੂੰ ਪ੍ਰੋਬਲਮ ਨਹੀਂ ਆਉਂਦੀ ਵਾਰ-ਵਾਰ ਇਹਨੂੰ ਧੋਣ ਤੋਂ। ਤੇ ਨਾਲੇ ਸਾਫ਼ ਸੁਥਰੀ ਰਸੋਈ ਹੋ ਜਾਂਦੀ, ਆਪਾਂ ਨੂੰ ਵੀ ਤਸੱਲੀ ਹੋ ਜਾਂਦੀ ਹੈ ਵੀ ਕੋਈ ਆਪਾਂ ਨੇ ਸਾਫ਼ ਸੁਥਰਾ ਖਾਣਾ ਬਣਾਇਆ, ਵੀ ਕੋਈ ਚੀਜ਼ ਨਹੀਂ ਹੈਗੀ। ਕਈ ਵਾਰ ਦੁੱਧ ਉਬਲਿਆ ਹੋਇਆ ਹੁੰਦਾ, ਉਹਦੇ ਮਿੱਠੀ ਚਾਹ ਹੋ ਜਾਂਦੀ ਆ ਮੰਨ ਕੇ ਚੱਲੋ, ਤਾਂ ਉਹਦੇ ਥੱਲੇ ਕੀੜੀਆਂ ਵੀ ਆ ਜਾਂਦੀਆਂ, ਫਿਰ ਉਹੀ ਰੋਟੀ ਨੂੰ ਲੱਗ ਜਾਂਦੀਆਂ। ਇਹਦੇ ਕਰਕੇ ਮੈਂ ਪਹਿਲਾਂ ਰਸੋਈ ਸਾਫ਼ ਸੁਥਰੀ ਕਰਕੇ ਰੱਖ ਲੈਂਦੀ ਹਾਂ। ਫਿਰ ਰੋਟੀ ਬਣਾਉਣ ਤੋਂ ਬਾਅਦ ਦੋ ਮੱਗ ਫੇਰ ਪਾਣੀ ਦੇ ਪਾ ਕੇ ਆਪਾਂ ਚੁੱਲ੍ਹਾ ਮਾਂਜ ਕੇ ਰੱਖ ਦਿੰਦੇ ਹਾਂ। ਦੁਪਹਿਰੇ ਨੂੰ ਆਪਣਾ ਫਿਰ ਕੰਮ ਕਾਰ ਥੋੜ੍ਹਾ ਹੁੰਦਾ, ਜਿਸ ਤਰ੍ਹਾਂ ਬੱਚਿਆਂ ਨੇ ਚੌਲ ਮੈਗੀ ਖਾਣੀ ਹੁੰਦੀ ਉਨਾ ਕੁ ਹੁੰਦਾ। ਸ਼ਾਮ ਨੂੰ ਆਪਾਂ ਨੂੰ ਫੇਰ ਕੰਮ ਹੁੰਦਾ ਸਾਰਾ ਹੀ ਕਰਨਾ, ਤੇ ਉਹ ਤੋਂ ਬਾਅਦ 2-3 ਘੰਟੇ ਰਸੋਈ ਸਾਫ਼ ਸੁਥਰੀ ਰਹਿੰਦੀ ਆ। ਤੇ ਚਲੋ ਕੋਈ 100 ਰਿਸ਼ਤੇਦਾਰ ਆ ਜਾਂਦਾ, ਅਗਲਾ ਚੁੱਲ੍ਹੇ ਤੋਂ ਅੰਦਾਜ਼ਾ ਲਾ ਲੈਂਦਾ ਰਸੋਈ ਤੋਂ ਵੀ ਕਿੱਦਾਂ ਦੇ ਰਹਿਣ ਵਾਲੇ ਹੋਣਗੇ ਘਰ ਵਿੱਚ। ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਦੇਹਲੀ ਤੋਂ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਇਨਸਾਨ ਆ। ਚਲੋ ਜੀ, ਆਪਣਾ ਹੋ ਗਿਆ ਕਿਚਨ ਸਾਫ਼ ਸੁਥਰਾ। ਕਿੱਦਾਂ ਲੱਗਿਆ ਤੁਹਾਨੂੰ ਜੀ, ਕਮੈਂਟ ਬਾਕਸ ਵਿੱਚ ਲਿਖ ਦਿਓ ਜੀ। ਤੇ ਰਹੋ ਜੀ ਸਾਰੇ ਬਚ ਕੇ ਗਰਮੀ ਤੋਂ, ਰੂਹ ਅਫਜ਼ਾ ਪੀਂਦੇ ਰਹੋ ਜੀ, ਨਿੰਬੂ ਪਾਣੀ ਪੀਂਦੇ ਰਹੋ। ਗਰਮੀ ਹੈਗੀ ਬਹੁਤ ਜ਼ਿਆਦਾ। ਵਾਹਿਗੁਰੂ ਵਾਹਿਗੁਰੂ ਕਰਦੇ ਜਾਵਾਂਗੇ, ਵਾਹਿਗੁਰੂ ਨੇ ਤਾਰ ਦੇਣਾ ਜੀ ਇੱਕ ਦਿਨ ਆਪਾਂ ਨੂੰ ਸਾਰਿਆਂ ਨੂੰ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀਆਂ ਰੱਖੇ ਜੀ। ਬਾਏ ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ।